ਜਾਉਂਗਾ 15 ਮਿੰਟ ਫਾਲਤੂ ਲੱਗੇ ਕਿਉਂਕਿ ਰਾਜਸਥਾਨ ਸੀ ਇਹ ਅਜਨਾਲਾ ਦੇ ਪਿੰਡਾਂ ਦੇ ਅੰਦਰ ਜਿਹੜੇ ਹਾਲਾਤ ਹੈ ਉਹਨਾਂ ਨੂੰ ਮੈਂ ਦੇਖ ਕੇ ਆ ਰਿਹਾ ਬਹੁਤ ਹੀ ਗੰਭੀਰ ਉੱਥੇ ਜਿਹੜੀ ਪੋਜੀਸ਼ਨ ਬਣੀ ਹੋਈ ਹੈ ਕਰੀਬਨ ਕਰੀਬਨ 100 ਪਿੰਡ ਹੈ ਜਿਹੜੇ ਇਸ ਪਾਣੀ ਦੀ ਛੱਟ 'ਚ ਆਏ ਐ ਕਿੰਨਾ ਕੁ ਰਕਬਾ ਕਿੰਨੀ ਫਸਲ ਤਬਾਹ ਹੋਈ ਐ ਉਹ ਤਾਂ ਅਜੇ ਬਾਅਦ 'ਚ ਪਤਾ ਲੱਗੂਗਾ ਪਰ ਉੱਥੇ ਲੋਕਾਂ ਦੇ ਜਿਹੜੀ ਹਾਲਾਤ ਐ ਜਿਸ ਪੋਜੀਸ਼ਨ 'ਚ ਬੈਠੇ ਐ ਚਾਰੇ ਪਾਸੇ ਪਾਣੀ ਐ ਪਰ ਘਰਾਂ ਦੇ ਵਿੱਚ ਪੀਣ ਨੂੰ ਪਾਣੀ ਕਿਸੇ ਕੋਲ ਵੀ ਐ ਨਹੀਂ ਸਭ ਤੋਂ ਵੱਡਾ ਅਫਸੋਸ ਐ ਉੱਥੇ ਸਰਕਾਰ ਨਾਮ ਦੀ ਕੋਈ ਚੀਜ਼ ਹੈ ਨਹੀਂ ਵੈਸੇ ਸਵੇਰੇ ਜਦੋਂ ਮੈਂ ਨਿਕਲਿਆ ਸੀ ਮੈਂ ਗੱਲ ਕਰਦਿਆਂ ਕਿਹਾ ਸੀ ਮੈਂ ਅੱਜ ਇੱਥੇ ਕੋਈ ਨੁਕਤਾਚੀਨੀ ਕਰਨ ਨਹੀਂ ਆਇਆ ਮੌਕਾ ਅੱਜ ਰਾਜਨੀਤੀ ਦਾ ਨਹੀਂ ਮੌਕਾ ਅੱਜ ਪੰਜਾਬ ਦੇ ਲੋਕਾਂ ਦੇ ਉੱਤੇ ਜਿਹੜੀ ਭੀੜ ਪਈ ਹੈ ਉਹਦੇ ਵਿੱਚ ਆਪਣਾ ਸਹਿਯੋਗ ਦੇਣ ਦਾ ਹੈ ਉਸੇ ਭਾਵਨਾ ਨਾਲ ਮੈਂ ਹਰੇਕ ਥਾਂ ਇੱਕੋ ਜਾ ਕੇ ਗੱਲ ਕਹੀ ਹੈ ਵੀ ਮੈਂ ਇੱਥੇ ਤੁਹਾਡੇ ਕੋਲ ਕੋਈ ਫੋਟੋ ਖਿਚਾਣ ਆ ਜਾਂ ਜਿਹਨੂੰ ਕਹਿੰਦੇ ਹੈ ਡਿਜ਼ਾਸਟਰ ਟੂਰਿਜ਼ਮ ਵਾਸਤੇ ਨਹੀਂ ਆਇਆ ਲੋਕਾਂ ਨੂੰ ਆਈ ਪਰ ਸੌਥੇ ਦੇਖ ਕੇ ਆਇਆ ਵੀ ਹੋ ਸਕਦਾ ਸੁਨੀਲ ਦੀ ਆਵਾਜ਼ ਕਿਸੇ ਦੇ ਕੰਨਾਂ ਤਾਈਂ ਪਹੁੰਚੇ ਕਿ ਨਾ ਪਹੁੰਚੇ ਪਰ ਜੇ ਤੁਹਾਨੂੰ ਯਕੀਨ ਹੈਗਾ ਜਿਹੜੇ ਲੋਕ ਪ੍ਰਭਾਵਿਤ ਹੈ ਇਸ ਬਾੜ ਦੇ ਨਾਲ ਤੇ ਤੁਹਾਡੇ ਦਮ ਤੇ ਜਾ ਕੇ ਜੇ ਮੇਰੇ ਚ ਤੁਹਾਡਾ ਦਰਦ ਬੋਲਦਾ ਤਾਂ ਮੈਂ ਸਮਝਦਾ ਜਰੂਰ ਇਸ ਬੋਲੀ ਸਰਕਾਰ ਦੇ ਕੰਨਾਂ ਦੇ ਵਿੱਚ ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਬਹਿਰੋਂ ਕੋ ਸੁਣਾਉਣੇ ਲਈ ਉੱਚਾ ਬੋਲਣਾ ਪੜਦਾ ਹੈ ਅੱਜ ਮੈਂ ਤੁਹਾਡੇ ਰਾਈ ਉਹ ਗੱਲ ਕਰਨ ਵਾਸਤੇ ਇੱਥੇ ਆਇਆ ਵੀ ਇਸ ਸਰਕਾਰ ਨੂੰ ਇਹਦੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਵਾਸਤੇ ਤੇ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਤੋਂ ਪਹਿਲਾਂ ਆਪਣੀ ਗਲਤੀ ਮੈਂ ਪਹਿਰਾ ਵੀ ਦੇ ਦਿਆਂ ਭਗਵੰਤ ਮਾਨ ਜੀ ਦੋ-ਦੋ ਹੱਥ ਹੋਣਗੇ ਪਹਿਲਾਂ ਇਸ ਸਥਿਤੀ ਨਾਲ ਨਿਬੜ ਲਈਏ ਉਹਦੇ ਬਾਅਦ ਸਾਰੇ ਸਵਾਲ ਜਵਾਬ ਵੀ ਹੋਣਗੇ ਅੱਜ ਤਾਂ ਮੈਂ ਸਿਰਫ ਇਹਨੇ ਕਹਿਣਾ ਹੈ ਵੀ ਬੀਜੇਪੀ ਦੇ ਤਰਫੋਂ ਸਾਡਾ ਜੋ ਵੀ ਪ੍ਰੋਗਰਾਮ ਸੀਗਾ ਜਿਹੜੇ ਅਵੇਅਰਨੈਸ ਕੈਂਪ ਲਾ ਰਹੇ ਸੀ ਸਕੀਮਾਂ ਵਾਸਤੇ ਉਹ ਸਾਰੇ ਅਸੀਂ ਮਿਲਤਵੀ ਕਰਤੇ ਵੀ ਪਹਿਲਾਂ ਹੜ੍ਹ ਵਾਲੇ ਮਸਲੇ ਦੇ ਵਿੱਚ ਲੋਕਾਂ ਦੇ ਨਾਲ ਖੜੀਏ ਸਾਡਾ ਜਿੰਨਾ ਵੀ ਪਾਰਟੀ ਦੇ ਪਾਰਟੀ ਦੇ ਕਾਰਜਕਰਤਾਵਾਂ ਦਾ ਜੋ ਸਹਿਯੋਗ ਹੋ ਸਕਦਾ ਹੈ ਜਾ ਕੇ ਜਿਹੜੇ ਪੀੜਤ ਪ੍ਰਭਾਵਿਤ ਲੋਕ ਹੈ ਉਹਨਾਂ ਦੀ ਜਾ ਕੇ ਮਦਦ ਕਰੀਏ ਪਰ ਜਿੱਥੇ ਉਹਨਾਂ ਨੂੰ ਸਹਿਯੋਗ ਦੇਣ ਦੀ ਗੱਲ ਕਰਦੇ ਆ ਉੱਥੇ ਮੈਨੂੰ ਇੱਕ ਬਹੁਤ ਵੱਡਾ ਅਫਸੋਸ ਹੈ ਇੱਥੇ ਹੁਣ ਜਦੋਂ ਅਸੀਂ ਆ ਰਹੇ ਹਾਂ ਰਾਜਾਸੰਸੀ ਵਾਲਾ ਮੋੜ ਮੁੜ ਕੇ ਬਾਈਪਾਸ ਤੇ ਮੁੜੇ ਹਾਂ ਹਵਾਈ ਅੱਡੇ ਤੋਂ ਉੱਥੇ ਦੇਖਿਓ ਨਵਾਂ ਇੱਕ ਨਾਰਾ ਲੱਗਿਆ ਹੈ ਸਾਈਡ ਤੇ ਨਵਾਂ ਹੀ ਲਿਖਿਆ ਪਹਿਲਾਂ ਮੈਂ ਨਹੀਂ ਇਹਨਾਂ ਦਿਨਾਂ 'ਚ ਦੇਖਿਆ ਉੱਥੇ ਲਿਖਿਆ ਹੈ ਪੰਜਾਬੀਓ ਦੇਖਿਓ ਕਿਤੇ ਪੰਜਾਬ ਨੂੰ ਭੁੱਲ ਨਾ ਜਾਇਓ ਕਿਸੇ ਨਿਕਲਦੇ ਟੱਪਦੇ ਤੁਸੀਂ ਵੀ ਦੇਖ ਲਓ ਦੋ ਚਾਰ ਨਾਰੇ ਉੱਥੇ ਇਸ ਕਿਸਮ ਦੇ ਲੱਗੇ ਹੈ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਨਾ ਭਗਵੰਤ ਮਾਨ ਜੀ ਪੰਜਾਬ ਨੂੰ ਭੁੱਲ ਨਾ ਜਾਇਓ ਅਫਸੋਸ ਹੈ ਵੀ ਆ ਸਾਰਾ ਕੁਝ ਦ੍ਰਿਸ਼ ਜਿਹੜਾ ਹੋ ਰਿਹਾ ਹੈ ਉਹ ਭਗਵੰਤ ਮਾਨ ਜੀ ਦੇ ਨਾਮ ਦੇ ਹੇਠਾਂ ਹੋ ਰਿਹਾ ਕਰ ਕੌਣ ਰਿਹਾ ਹੈ ਦਿੱਲੀ ਤੋਂ ਜਿਹੜੇ ਇਹਨਾਂ ਦੇ ਆਕਾ ਆਏ ਹੈ ਕੇਜਰੀਵਾਲ ਸਾਹਿਬ ਮਨੂ ਸੋਦੀਆ ਜੀ ਸਤਿੰਦਰ ਜੈਨ ਜੀ ਤੇ ਬਾਕੀ ਜਿਹੜੇ ਨਈਰ ਸਾਹਿਬ ਤੇ ਹੋਰ ਵੀ ਜਿਹੜੇ ਇੱਥੇ ਨਾਲ ਆਏ ਉਹਨਾਂ ਦੇ ਉਹ ਕਰ ਰਹੇ ਸਭ ਕਿਉਂਕਿ ਪੰਜਾਬ ਦਾ ਕੋਈ ਪੰਜਾਬੀ ਬੈਠਾ ਹੁੰਦਾ ਤੇ ਅੱਜ ਹਾਲਾਤ ਉੱਥੇ ਨਹੀਂ ਸੀ ਹੋਣੇ ਕਿਹੜੇ ਹਾਲਾਤਾਂ ਦੀ ਗੱਲ ਕਰੀਆ ਨਾ ਮੈਂ ਬੋਨੀਆਂ ਜਨਾਲਾ ਜੀ ਮੇਰੇ ਨਾਲ ਸੀਗੇ ਅਸੀਂ ਉੱਥੇ ਜਾ ਕੇ ਆਏ ਕਹਿੰਦੇ ਮੈਂ ਕਿ ਇੱਥੇ ਕੋਈ ਮਦਦ ਹੈ ਜਾਂ ਕੋਈ ਬੇੜੀਆਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ ਕਹਿੰਦੇ ਜੀ ਐਨਡੀਆਰਫ ਵਾਲਿਆਂ ਦੀ ਪਹਿਲਾਂ 3 ਦਿਨ ਪਹਿਲਾਂ 5 ਉਹਨਾਂ ਦੀ ਉਹ ਕਸ਼ਤੀਆਂ ਆਈਆਂ ਪਰ 2 ਦਿਨ ਖੜੀਆਂ ਰਹੀਆਂ ਕਿਉਂਕਿ ਪੈਟਰੋਲ ਦੇ ਪੈਸੇ ਹੈ ਨਹੀਂ ਸੀਗੇ ਹੁਣ ਆਰਮੀ ਦੇ ਉਹ ਬੋਟਸ ਆਈਆਂ ਉਹ ਚੱਲ ਰਹੀਆਂ ਪੈਟਰੋਲ ਉਹਨਾਂ ਨੂੰ ਦੇਣ ਵਾਸਤੇ ਵੀ ਉੱਥੇ ਕੋਈ ਹੈ ਨਹੀਂ ਅੱਜ ਦੇ ਦਿਨ ਸਰਕਾਰ ਦਾ ਹਾਲਾਤ ਹੈ ਪਾਣੀ ਤਾਂ ਕੌਣ ਪਹੁੰਚਾਊਗਾ ਸੋਸ਼ਲ ਆਰਗੇਨਾਈਜੇਸ਼ਨ ਜਾਂ ਗੁਰੂ ਘਰ ਤੋਂ ਜਿਹੜੇ ਲੰਗਰ ਪਹੁੰਚੇ ਆਏ ਜਿਹੜੇ ਉੱਥੇ ਲੋਕ ਵੈਲ ਮੀਨਿੰਗ ਪੰਜਾਬੀ ਹੈ ਉੱਥੇ ਉਹਨਾਂ ਨੂੰ ਮਦਦ ਰਾਸ਼ਨ ਪਹੁੰਚਾ ਰਹੇ ਹੈ ਜਿੱਥੇ ਇਹਨਾਂ ਨੇ ਕੈਂਪ ਲਵਾਏ ਹੈ ਉਹ ਪਹੁੰਚ ਰਹੇ ਹੈ ਪਰ ਉੱਥੇ ਕਿਸੇ ਕਿਸਮ ਦਾ ਕੋਈ ਸਹਿਯੋਗ ਹੈ ਨਹੀਂ ਮੈਂ ਤੁਹਾਡੇ ਰਾਹੀਂ ਅੱਜ ਭਗਵੰਤ ਮਾਨ ਜੀ ਨੂੰ ਆਹ ਕਹਿਣਾ ਚਾਹਨਾ ਭਗਵੰਤ ਮਾਨ ਜੀ ਆਪਣੀ ਜ਼ਿੰਮੇਵਾਰੀ ਸੰਭਾਲੋ ਸਰਕਾਰ ਲੋਕਾਂ ਨੇ ਵਿਸ਼ਵਾਸ ਦਿੱਤਾ ਹੈ ਅੱਜ ਜ਼ਿੰਮੇਵਾਰੀ ਸੰਭਾਲੂ ਜਵਾਬ ਬਾਤ ਚੇ ਲਵਾਂਗੇ ਕਿਉਂਕਿ ਕੇਂਦਰ ਸਰਕਾਰ ਤੋਂ ਜਿਹੜਾ ਪੈਸਾ ਆਣਾ ਸੀਗਾ ਉਹ ਪੈਸੇ ਇਹਨਾਂ ਕੋਲ ਆਲਰੇਡੀ ਪਹੁੰਚ ਚੁਕੇ ਆ ਉਹ ਸਾਰੀਆਂ ਡਿਟੇਲ ਜੇ ਤੁਸੀਂ ਕਹੋਗੇ ਮੈਂ ਤੁਹਾਨੂੰ ਡਿਟੇਲਸ ਵੀ ਭੇਜ ਦਿੰਦਾ 611 ਕਰੋੜ ਰੁਪਇਆ ਟੋਟਲ ਸਟੇਟ ਡਿਜ਼ਾਸਟਰ ਰਿਸਪਾਂਸ ਜਿਹੜਾ ਪੈਸਾ ਸੀਗਾ 611 ਕਰੋੜ ਦਾ 611.2 ਉਹਦੇ ਚੋਂ 229 ਕਰੋੜ ਰੁਪਇਆ ਇਹਨਾਂ ਨੂੰ ਰਿਲੀਜ਼ ਹੋ ਚੁੱਕਿਆ ਤੇ ਉਸ 229 ਕਰੋੜ ਦਾ ਹਿਸਾਬ ਵੀ ਮੈਂ ਤੁਹਾਨੂੰ ਦੱਸ ਦੇਣਾ ਦੇਣ ਕੀ ਇਹ ਕਿਸ ਦਿਨ ਅਨਾਉਂਸ ਕੀਤਾ ਜੀ ਇਸ ਜੇਸੇ ਇੱਕ ਮਿੰਟ ਤੁਸੀਂ ਮੇਰੀ ਗੱਲ ਸੁਣ ਲਓ ਸਾਰਾ ਬਾਅਦ ਆ ਜੂਗਾ ਇੱਕ ਮਿੰਟ ਹੌਸਲਾ ਕਰੋ ਸਾਰਾ ਹੀ ਤੁਹਾਨੂੰ ਦੇ ਮੈਂ ਦੇ ਦੇਣਾ ਜੀ ਆ ਮੇਰੇ ਕੋਲ 7 ਜੁਲਾਈ ਦੀ ਮੰਤਰੀ ਸਾਹਿਬ ਦੀ ਗੋਇਲ ਸਾਹਿਬ ਦੀ ਸਟੇਟਮੈਂਟ ਹੈ ਜਿਹੜੇ ਹੱਡ ਨੂੰ ਹੱਡ ਨੂੰ ਦੇਖ ਰਹੇ ਹੈ ਹਾਂਜੀ ਆ ਜਿਹੜੀ ਜਲ ਸਰੋਤ ਮੰਤਰੀ ਸਾਹਿਬ ਦੀ ਉਹਦੇ ਵਿੱਚ ਮੈਂ ਇੱਕ ਲਾਈਨ ਪੜ੍ਹ ਕੇ ਸੁਣਾਣਾ ਤੁਹਾਨੂੰ ਜੀ ਆ 7 ਜੁਲਾਈ ਦੀ ਹੈ 2025 ਪੰਜਾਬ ਵਾਟਰ ਰਿਸੋਰਸਿਸ ਮਿਨਿਸਟਰ ਬਰਿੰਦਰ ਕੁਮਾਰ ਗੋਇਲ ਹਾਂ ਮੰਡੇ ਅਸਰਟਡ ਥੈਟ ਦ ਸਟੇਟ ਗਵਰਨਮੈਂਟ ਹੈਜ਼ ਪੁਟ ਇਨ ਪਲੇਸ ਫੂਲ ਪ੍ਰੂਫ ਅਰੇਂਜਮੈਂਟਸ of effectively to effectively manage any potential flood like situation during the ongoing monsoon season ਆ ਫੂਲ ਪ੍ਰੂਫ ਹੈ ਜੀ ਆ ਫੂਲ ਪ੍ਰੂਫ ਦੇ ਵਿੱਚ ਆ ਜਿਹੜੇ ਹਾਲਾਤ ਬਣੇ ਐ ਮੈਂ ਇਹਦੇ ਕਰਕੇ ਧਿਆਨ ਇਹਦੇ ਪਾਸੇ ਲੈ ਕੇ ਆਣਾ ਚਾਹ ਰਿਹਾ ਫੂਲ ਪ੍ਰੂਫ ਦੇ ਅੰਦਰ ਆ ਕਹਿੰਦੇ ਐ ਅਸੀਂ ਆ ਦੇਖੋ ਮੈਂ ਤੁਸੀਂ ਕਿਹਾ ਵੀ ਕਦੋਂ ਰਿਲੀਜ਼ ਹੋਏ ਪੈਸੇ ਪੈਸੇ ਹੜਾਂਣ ਤੋਂ ਪਹਿਲਾਂ ਜਦੋਂ ਸਾਰੀ ਡਿਜ਼ਾਸਟਰ ਦੀ ਮੈਨੇਜਮੈਂਟ ਮੀਟਿੰਗਸ ਹੋਣੀ ਚਾਹੀਦੀ ਆ ਕਹਿੰਦੇ ਐ

ਪੋਏ ਤੋਂ ਲੈ ਕੇ ਪਠਾਨਕੋਟ ਪੋਏ ਤੋਂ ਲੈ ਕੇ ਸਾਡੇ ਫਾਜ਼ਿਲਕਾ ਫਿਰੋਜ਼ਪੁਰ ਤਾਈਂ ਸੇਮ ਨਾਲਿਆਂ ਦੀ ਸਫਾਈ ਨਹੀਂ ਹੋਈ ਜਿਹੜੀ ਗੱਲ ਤੇ ਮੈਂ ਅੱਜ ਤੁਹਾਡੇ ਕੋਲ ਉੱਥੇ ਜਿਹੜਾ ਮੌਕੇ ਤੇ ਜਾ ਕੇ ਆਇਆ ਮੈਂ ਕੋਈ ਟੂਰਿਜ਼ਮ ਨਹੀਂ ਕਰਕੇ ਆਇਆ ਜਿਸ ਗੱਲ ਵਾਸਤੇ ਤੁਹਾਨੂੰ ਤਕਲੀਫ ਦਿੱਤੀ ਹੈ ਮੇਰੇ ਵਾਸਤੇ ਤਾਂ ਖੈਰ ਐਨੀ ਜਾਣੀ ਪਛਾਣੀ ਜਗ੍ਹਾ ਨਹੀਂ ਅੱਜ ਸਾਰੇ ਦੇਖੋ ਦੋ ਕਿਸਮ ਦੀ ਆਪਦਾ ਹੈ ਇਕ ਤਾਂ ਰੱਬ ਦੇ ਮੀਂਹ ਦੇ ਜਿਸ ਕਿਸਮ ਨਾਲ ਮੀਂਹ ਪੈ ਰਿਹਾ ਹੈ ਕਿ ਇਟ ਇਜ਼ ਐ ਐਕਸਟ੍ਰੀਮ ਕਹਿੰਦੇ ਐ ਕਲਾਈਮੇਟ ਸਿਚੁਏਸ਼ਨ ਜਿਹੜੀ ਹਰ ਵਾਰ ਨਹੀਂ ਦੇਖਣ ਨੂੰ ਮਿਲਦੀ ਤਬਾਈ ਹਰ ਵਾਰ ਹੁੰਦੀ ਹੈ ਪਰ ਐਤ ਕੀ ਜਿਸ ਤਰ੍ਹਾਂ ਤੁਸੀਂ ਦੇਖਦੇ ਆ ਤੁਸੀਂ ਹਿਮਾਚਲ ਚ ਦੇਖ ਲਓ ਉਧਰ ਉਹਨਾਂ ਦੇ ਉੱਤਰਾਖੰਡ ਚ ਦੇਖ ਲਓ ਇੱਥੇ ਦੇਖ ਲਓ ਜੋ ਕੁਝ ਹਾਲਾਤ ਬਣ ਰਿਹਾ ਹੈ ਨਾਰਮਲ ਤੋਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਚਾਹੇ ਉੱਤੇ ਜੰਮੂ ਕਸ਼ਮੀਰ ਚ ਹੋਇਆ ਚਾਹੇ ਇੱਥੇ ਹੋ ਰਿਹਾ ਪਰ ਕਈ ਕੰਮ ਅਜੇ ਹੈ ਜਿਹੜੇ ਸਰਕਾਰ ਦੀ ਨਲਾਇਕੀ ਕਰਕੇ ਦੋ ਨਲਾਇਕੀਆਂ ਸਭ ਪਹਿਲੀ ਨਲਾਇਕੀ ਕੋਈ ਵੀ ਅਫਸਰਾਂ ਦੱਸ ਦੇਵੇ ਵੀ ਹੜ੍ਹਾਂ ਤੋਂ ਪਹਿਲਾਂ ਜਿਹੜੀ ਮੰਡੇਟਰੀ ਹੈ ਜ਼ਰੂਰੀ ਹੈ ਵੀ ਆ ਡਿਜ਼ਾਸਟਰ ਵੀ ਉਹਦੇ ਪ੍ਰੀਪੇਅਰਡਨੈਸ ਚੀਜ਼ ਗੋਇਲ ਸਾਹਿਬ ਕਹਿ ਰਹੇ ਸੀ ਤਿਆਰੀ ਕਰ ਲਈ ਉਹ ਮੀਟਿੰਗ ਕਿਹਨੇ ਲਈ ਸੀ ਕਿੱਥੇ ਲਈ ਸੀ ਮੁੱਖ ਮੰਤਰੀ ਸਾਹਿਬ ਉਹਦੇ ਜੀ ਮੌਜੂਦ ਸੀਗੇ ਨਹੀਂ ਸੀਗੇ ਉਹਦਾ ਹਿਸਾਬ ਕਿਤਾਬ ਦੇ ਦੇਣ ਕਿਉਂਕਿ ਉਹ 23 ਦੇ ਵਿੱਚ ਜਦੋਂ ਆਇਆ ਸੀਗਾ ਉਦੋਂ ਦਾ ਸ਼ਾਦੀ ਦੀ ਸਾਲਗिरा ਮਨਾਈ ਜਾ ਰਹੀ ਸੀ ਹੋ ਸਕਦਾ ਰਹਿ ਗਿਆ ਹੋਵੇ ਇਹਤੇ ਵੀ ਸਾਲਗिराਹ ਮਨਾਇਆ ਜਾਂਦੀਆਂ ਜਾਂ ਰਹੀਆਂ ਕਿ ਸਭ ਪੁੱਛਣ ਵਾਲਾ ਸਵਾਲ ਹੈ ਕਿਉਂ ਇਹਨਾਂ ਦਿਨਾਂ ਚ ਸ਼ਾਦੀ ਹੋਈ ਸੀ ਇਸ ਕਰਕੇ ਸਾਲਗिराਹ ਵੀ ਇਧਰੋਂ ਆ ਜਾਂਦੇ ਆ ਇਧਰੋਂ ਖੜ ਆ ਜਾਂਦਾ ਦੋਨੋਂ ਕੰਮ ਇਕੱਠੇ ਹੋ ਜਾਂਦੇ ਪਰ ਕੋਈ ਉਹਦੇ ਵਿੱਚ ਕੋਈ ਇਸ ਕਿਸਮ ਦੀ ਮੀਟਿੰਗ ਨਹੀਂ ਹੋਈ ਤੇ ਜੇ ਮੀਟਿੰਗ ਹੋਈ ਹੁੰਦੀ ਸਾਬ ਆ ਕੋਨੇ ਵਾਲਾ ਜਗ੍ਹਾ ਹੈ ਤੁਹਾਡੇ ਤੋਂ ਕੋਈ ਲੁਕਿਆ ਨਹੀਂ ਆ ਜਿਹੜਾ ਤੁਸੀਂ ਬੰਧ ਹੈ ਆ ਜਿਹੜਾ ਅੱਧੇ ਤੋਂ ਜ਼ਿਆਦਾ ਨੁਕਸਾਨ ਮੈਂ ਸਮਝਦਾ ਵੀ ਵੈਸੇ ਤਾਂ ਇਸ ਇਲਾਕੇ 'ਚ ਜੇ ਪਾਣੀ ਖੁੱਸਿਆ ਤਾਂ ਹੋ ਸਕਦਾ ਸਾਰਾ ਹੀ ਬੱਚੇ ਜੋ ਹੋ ਜਾਂਦੀ ਕਿਉਂ ਆ ਬੰਦ ਕਿਉਂ ਖੋਰਿਆ ਉੱਥੇ ਕਿਉਂਕਿ ਉੱਥੇ ਮਾਈਨਿੰਗ ਦਾ ਕੰਮ ਹੁੰਦਾ ਸਾਬ ਰੇਤੇ ਦੀ ਮਾਈਨਿੰਗ ਜਿਹੜੀ ਹੈ ਉੱਥੇ ਅੰਨੇ ਵਾਹ ਕੀਤੀ ਗਈ ਹੈ ਉੱਥੇ ਜਿਹੜੀ ਲੀਆਂ ਪਈਆਂ ਪਈਆਂ ਗਿਆ ਟਰੱਕ ਚੱਲਦੇ ਆ ਜਾਂ ਉੱਥੇ ਜਿਹੜੇ ਟਰੈਕਟਰ ਟਰਾਲੇ ਚੱਲਦੇ ਆ ਉੱਥੇ ਜਦੋਂ ਆ ਕੇ ਆ ਚੱਲ ਵਜੀਏ ਪਾਣੀ ਵਾਲੀ ਉਹ ਜਿਹੜਾ ਤੁਸੀ ਬੰਦਾ ਸਾਰਾ ਰੁੜ ਗਿਆ ਸਭ ਆ ਪਾਣੀ ਉੱਥੋਂ ਵੜਿਆ ਸਭ ਇਹਦੇ ਵਾਸਤੇ ਆ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਨੁਕਸਾਨ ਹੋਇਆ ਹੈ ਬਾਕੀ ਸਾਡੇ ਵਾਲਾ ਇਲਾਕਾ ਹੋਰ ਫਾਸਲ ਕਾ ਉਧਰਲੇ ਪਾਸੇ ਜੇ ਨੁਕਸਾਨ ਹੋ ਰਿਹਾ ਹੋ ਤਾਂ ਹੋ ਸਕਦਾ ਪ੍ਰਕਿਰਤਿਕ ਆਪਦਾ ਨਾਲ ਹੋਇਆ ਹੋਵੇ ਆ ਨਿਰਾ ਤੇ ਨਿਰਾ ਐਸ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਸੀਗੇ ਵਾਦੇ ਸੀਗੇ ਵੀ ਅਸੀਂ ਮਾਈਨਿੰਗ ਨਹੀਂ ਹੋਣਦੇਾਂਗੇ ਤੇ ਮਾਈਨਿੰਗ ਨੂੰ ਰੋਕ ਦੇਾਂਗੇ ਕਲੀਅਰ ਕੱਟ ਸਾਬ ਜਿਹਨੂੰ ਕਹਿੰਦੇ ਨਾ স্মੋਕਿੰਗ ਗਨ ਆ ਇੱਕ ਜਿੰਦਾ ਜਾਗ ਦਾ ਪ੍ਰੂਫ ਹੈ ਜਿਹਦੇ ਕਰਕੇ ਪਾਣੀ ਵੜਿਆ ਉਸ ਇਲਾਕੇ ਨੂੰ ਪੁੱਛ ਲਓ ਸੁਨੀਲ ਜਾਖੜ ਹੋ ਸਕਦਾ ਗਲਤ ਕਹਿ ਰਿਹਾ ਹੋਵੇ ਉਸ ਇਲਾਕੇ ਨੂੰ ਜਾ ਕੇ ਪੁੱਛ ਲਿਓ ਇਸ ਕਰਕੇ ਭਗਵੰਤ ਮਾਨ ਜੀ ਤੁਹਾਡਾ ਪਤਾ ਨਹੀਂ ਕੀ ਅੰਡਰਸਟੈਂਡਿੰਗ ਹੈ ਤੁਸੀਂ ਕਿਉਂ ਸਰਕਾਰ ਇਹਨਾਂ ਨੂੰ ਠੇਕੇ ਤੇ ਦੇ ਰੱਖੀ ਹੈ ਕੀ ਤੁਹਾਡਾ ਆਪਸ ਵਿੱਚ ਮੁਕਿਆ ਹੈ ਪਰ ਅਜੇ ਵੀ ਮੇਰੀ ਤੁਹਾਨੂੰ ਬੇਨਤੀ ਇੰਨੀ ਹੈ ਜੇ ਪਗੜੀ ਸੰਭਾਲ ਜਟਾ ਪੰਜਾਬ ਦਾ ਧਿਆਨ ਕਰੋ ਭਗਵੰਤ ਮਾਨ ਜੀ ਸਰਕਾਰ ਵਾਪਸ ਲਓ ਦਿੱਲੀ ਵਾਲਿਆਂ ਤੋਂ ਦਿੱਲੀ ਵਾਲਿਆਂ ਦਾ ਨਾਮ ਬਦਨਾਮ ਤੁਸੀਂ ਕਰਕੇ ਕਰਤਾ ਕਿਉਂਕਿ ਦਿੱਲੀ ਦੇ ਵਿੱਚ ਸੈਂਟਰਲ ਗਵਰਨਮੈਂਟ ਵੀ ਆਂਦੀ ਹੈ ਸੈਂਟਰਲ ਗਵਰਨਮੈਂਟ ਹਰੇਕ ਤਰਫੋਂ ਅੱਜ ਜਿਸ ਕਰਕੇ ਮੈਂ ਬੈਠਾ ਇੱਥੇ ਮੇਰੀ ਕੋਈ ਜ਼ਰੂਰਤ ਨਹੀਂ ਸਾਬ ਮੈਂ ਕੋਈ ਇੱਥੇ ਖਰਡ ਪੰਚ ਬਣ ਕੇ ਨਹੀਂ ਆਇਆ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੀਜੇਪੀ ਪੰਜਾਬ ਦੇ ਪ੍ਰਧਾਨ ਦੀ ਸਪਾਰਸ਼ ਦੀ ਲੋੜ ਹੈ ਕਿਉਂਕਿ ਪੰਜਾਬ ਦਾ ਆਪਣਾ ਇੱਕ ਵਿਲੱਖਣ ਸਥਾਨ ਹੈਗਾ ਦੇਸ਼ ਦੇ ਅੰਦਰ ਅਸੀਂ ਦੇਸ਼ ਦੇ ਅਟੂਟ ਅੰਗ ਹੈ ਅਸੀਂ ਖੜਕ ਬੁਜਾ ਹੈ ਵੀ ਆਰ ਦਾ ਸੋਡ ਆਰਮ ਆਫ ਇੰਡੀਆ ਸਾਡਾ ਹੱਕ ਬਣਦਾ ਪਰ ਕੋਈ ਜਾ ਕੇ ਹੱਕ ਰੱਖੇ ਤਾਂ ਸਹੀ ਉਥੇ ਇਹਨਾਂ ਨੇ ਕੋਈ ਪਲਾਨ ਤਿਆਰ ਕੀਤੀ ਹੈ ਕਿ ਭਗਵੰਤ ਮਾਨ ਜੀ ਨੇ ਮਾਜੈਸਟਿਕ ਕਹਿਣ ਆਇਆ ਸੁਨੀਲ ਨੂੰ ਛੱਡੋ ਤੁਸੀਂ ਸੁਨੀਲ ਆਪਣੀ ਕਾਰਵਾਈ ਕਰੂਗਾ ਬੀਜੇਪੀ ਪੰਜਾਬ ਆਪਣੀ ਕਾਰਵਾਈ ਕਰੂਗੀ ਤੁਸੀਂ ਹਿੱਲੋ ਤਾਂ ਸਹੀ ਕੋਈ ਇੱਕ ਪ੍ਰਾਇਰ ਅਸੈਸਮੈਂਟ ਤਾਂ ਲਓ ਬਣਾਉ ਤਾਂ ਸਹੀ ਜਾ ਕੇ ਵੀ ਕਿੰਨਾ ਨੁਕਸਾਨ ਸਾਨੂੰ ਆ ਹੋਇਆ ਹੈ ਕਿੰਨੀ ਫਸਲਾਂ ਡੁੱਬੀਆਂ ਇਕੱਲੀ ਫਸਲ ਦੀ ਸੁਣ ਲੋ ਜਿਹੜੀ ਗੱਲ ਦਾ ਮੈਂ ਕਹਿ ਰਿਹਾ ਪੰਜਾਬੀ ਤਾਂ ਕੋਈ ਕਰ ਹੀ ਨਹੀਂ ਸਕਦਾ ਕੇਜਰੀਵਾਲ ਸਾਹਿਬ ਟੈਕਸ ਦੇ ਮਾਇਰ ਹੋ ਸਕਦੇ ਆ ਸਾਹਿਬ ਕਿਉਂਕਿ ਪੁਰਾਣੇ ਆਏ ਆ ਹੀ ਰਸਦੇ ਆ ਸੋਸੋਧਿਆ ਜੀ ਨੂੰ ਕਹਿੰਦੇ ਸਕੂਲ ਦਾ ਬੜਾ ਰੈਵਿਊਲੂਸ਼ਨ ਹੋ ਰੈਵਿਊਲੂਸ਼ਨ ਤਾਂ ਆਪਾਂ ਦੇਖ ਲਈ ਜਿਹੜਾ ਇਹਨਾਂ ਨੇ ਨਾਰੇ ਦਿੱਤੇ ਸੀ ਵੀ ਸਾਮਦਾਮ ਦੰਡ ਮੇ ਇਹ ਜੇ ਮਾਸਟਰ ਹੈ ਤਾਂ ਫਿਰ ਅੱਗੇ ਪਤਾ ਨਹੀਂ ਕਿਹਦਾ ਕਿਲੇ ਉਹਨਾਂ ਨੇ ਜਾਣਗੇ ਜਿਹੜਾ ਪਹਿਲੇ ਗੁਰੂ ਐਦਾਂ ਸਾਹਿਬ ਕਿੱਥੇ ਜਾ ਕੇ ਰੁਗਣਗੇ ਤੇ ਜੇ ਸਤਿੰਦਰ ਜੈਨ ਜੀ ਹੈ ਉਹਨਾਂ ਦੀ ਜਿਹੜੀ ਐਕਸਪਰਟੀਜ਼ ਹੈ ਉਹ ਐਕਸਪਰਟੀਜ਼ ਹੈ ਉਹਨਾਂ ਦੀ ਹੈ ਐਕਸਾਈਜ਼ ਪਾਲਿਸੀ ਦੀ ਉਹਨਾਂ ਨੂੰ ਨਹੀਂ ਪਤਾ ਵੀ ਜੇ ਆ ਪਾਣੀ ਉਥੇ ਖੜ ਗਿਆ ਤੇ ਨਾਲ ਇਹਦੇ ਜਿਹੜੀ ਸਿਲਟ ਇਕੱਠੀ ਹੋਈ ਹੈ ਸਭ ਰੇਤਾ ਜਿਹੜਾ ਇਕੱਠਾ ਹੋਇਆ ਹੈ ਨਾਲ ਤਾਂ ਝੋਨੇ ਦੀ ਫਸਲ ਗਈ ਕਣਕ ਵੀ ਜੀ ਨਹੀਂ ਜਾਣੀ ਉਹਦਾ ਹਿਸਾਬ ਕਿਤਾਬ ਕੌਣ ਕਰੂਗਾ ਉਥੇ ਮੈਂ ਉੱਥੇ ਖੜਾ ਸੀ ਨਾਨਕਪੁਰਾ ਤੇ ਦੀ ਸਰੰਗਦੇਵ ਉੱਥੇ ਬੀਬੀ ਇਹ ਕਾ ਕੇ ਵੀਡੀਓ ਤੇ ਵੀ ਕਿਸੇ ਕੋਲ ਰਿਕਾਰਡ ਹੋਣਾ ਉਹਨਾਂ ਨੇ ਇਹ ਕਿਹਾ ਦੇਖੋ ਸਾਡੀ 70000 ਦਾ ਦਾ ਝੋਨਾ ਗਿਆ ਕਣਕ ਸਾਡੇ ਇੱਥੇ ਬੀਜੀ ਨਹੀਂ ਜਾਣੀ ਸਾਡਾ ਕੋਈ ਜਾ ਕੇ ਉਹਨਾਂ ਦੇ ਕੰਨਾਂ 'ਚ ਪਾਉ ਮੈਂ ਕਿਹਾ ਬੀਬੀ ਜੀ ਹੋਰ ਤਾਂ ਮੇਰੇ ਕੋਲ ਮੈਂ ਕਿਹਾ ਇੱਥੇ ਝੂਟਾ ਲਾਰਾ ਤਾਂ ਦੇਣ ਆਇਆ ਨਹੀਂ ਮੈਂ ਇਹਦੇ ਕੰਨਾਂ ਤੇ ਜ਼ਰੂਰ ਪਰਦੇ ਦੇ ਵਿੱਚ ਪਾੜੂਗਾ ਸਾਹਿਬ ਤੁਸੀਂ ਕੋਈ ਪ੍ਰਪੋਜ਼ਲ ਬਣਾਓ ਭਗਵੰਤ ਮਾਨ ਜੀ ਤੁਸੀਂ ਲਿਖੋ ਪ੍ਰਪੋਜ਼ਲ ਬਣਾਓ ਕੋਈ ਜਾ ਕੇ ਗੱਲ ਕਰੋ ਮੈਂ ਨਹੀਂ ਕਹਿੰਦਾ ਮੈਨੂੰ ਲੈ ਜਿਓ ਨਾਲ ਕਿਸੇ ਨੂੰ ਇਹ ਮੈਨੂੰ ਮੈਨੂੰ ਨਾ ਉਹਨਾਂ ਨੂੰ ਮੇਰੀ ਸਵਾਰਥ ਦੀ ਲੋੜ ਨਾ ਮੈਨੂੰ ਭਗਵੰਤ ਮਾਨ ਜੀ ਦੀ ਸਵਾਰਥ ਦੀ ਲੋੜ ਸਾਹਿਬ ਮੈਂ ਜਿਹੜਾ ਆਪਣਾ ਕੰਮ ਕਰਨਾ ਮੈਂ ਕਰੂੰਗਾ ਮੈਂ ਆਪਣੇ ਤੌਰ ਤੇ ਪ੍ਰਧਾਨ ਮੰਤਰੀ ਜੀ ਨੂੰ ਆਪਣੇ ਕਪੈਸਿਟੀ ਜੈਜ਼ ਅ ਪ੍ਰੈਜ਼ੀਡੈਂਟ ਆਫ ਬੀਜਪੀ ਲਿਖੂੰਗਾ ਪਰ ਮੈਂ ਸਮਝਦਾ ਜਿਹੜੀ ਪ੍ਰੋਜੈਕਟ ਪ੍ਰੋਪਰ ਬਣਾਈ ਜਾਵੇ ਇੱਕ ਰਿਪੋਰਟ ਬਣਾਈ ਜਾਵੇ ਪੰਜਾਬ ਦਾ ਕੀ ਹਾਲਾਤ ਹੋਏ ਆ ਕੀ ਅਜ ਪ੍ਰਾਇਰ ਅਸੈਸਮੈਂਟ ਹੈ ਕਿ ਅਜ ਤੀ ਤਾਂ ਆ ਖਤਰਾ ਜੇ ਨਿਬੜਿਆ ਨਹੀਂ 4 ਦਿਨ ਫੇਰ ਹੈ ਇਹ ਹਾਲਾਤ ਦੱਸ ਰਹੀ ਹੈ ਜਿਹੜੇ ਮੀਟੀਰੋਲੋਜੀ ਡਿਪਾਰਟਮੈਂਟ ਕਹਿ ਰਿਹਾ ਵੀ 4 ਦਿਨ ਹੋਰ ਬਰਸਾਤ ਹੋਊਗੀ ਪਤਾ ਨਹੀਂ ਉੱਤੇ ਪਹਾੜਾ ਜੇ ਕਿੰਨਾ ਕੀ ਕੁਸ਼ ਹੋ ਰਿਹਾ ਉਹਦਾ ਉਹ ਜਾਣ ਪਰ ਪੰਜਾਬ ਦੇ ਅੰਦਰ ਇਸੇ ਤਰ੍ਹਾਂ ਹੀ 4 ਦਿਨ ਦੀ ਹੋਰ ਜਿਹੜੀ ਆ ਹਾਲਾਤ ਬਣਦੇ ਜਾ ਰਹੇ ਆ ਉਹਦੇ ਵਿੱਚ ਅਜੇ ਆ ਮਸਲਾ ਖਤਮ ਨਹੀਂ ਹੋਇਆ ਅਜੇ ਵੀ ਜਾ ਕੇ ਸੰਭਾਲ ਲਓ ਅਜੇ ਵੀ ਜਾ ਕੇ ਲੋਕਾਂ ਨੂੰ ਪਹੁੰਚਦੀ ਮਦਦ ਰਾਸ਼ਨ ਆ ਜਿਹੜੇ ਆ ਖੇਡਾਂ ਕਰਨੀਆਂ ਬੰਦ ਕਰਨ ਸਾਹਿਬ ਮੈਂ ਕੋਈ ਇੱਥੇ ਚੁਟਕਲਿਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਵੀ ਉਹਨਾਂ ਨੇ ਪਹਿਲਾਂ ਕੀ ਕੀਤਾ ਸੀ ਤੇ ਕਾਹਦੇ ਮੁਆਵਜ਼ੇ ਦੇਵਾਂਗਾ ਕਿ ਨਾ ਮੁਆਵਜ਼ੇ ਦੇਵਾਂਗਾ ਇੱਕ ਪ੍ਰੋਪਰ ਪ੍ਰੋਸੀਜਰ ਹੈ ਹਰੇਕ ਕੰਮ ਦਾ ਪਹਿਲੀ ਵਾਰੀ ਨਹੀਂ ਹੋ ਰਿਹਾ ਉਹਦਾ ਕਰੋ ਬਟ ਥਿਸ ਇਸ ਥਿਸ ਇਸ ਅ ਐਕਸਟਰਾਔਡਰਰੀ ਸਿਚੁਏਸ਼ਨ which calls for ਐਕਸਟਰਾਔਡਰਰੀ ਮੀਜਰਸ ਪਰ ਮੀਜਰ ਦਾ ਪ੍ਰੋਸੈਸ ਕੌਣ ਚਾਲੂ ਕਰੂਗਾ ਸਰਕਾਰ ਕਰੂਗੀ ਸਭ ਉਹ ਕਰਨ ਸੀ ਆਪਣੇ ਤਰਫੋਂ ਵੀ ਸਟੈਂਡ ਇਨ ਸੋਲੀਡੈਰਿਟੀ ਵਿਦ ਪੰਜਾਬ ਸਾਰਾ ਪੰਜਾਬ ਮੈਂ ਅੱਜ ਦੇ ਦੂਜੇ ਸਾਥੀਆਂ ਦੇ ਬਿਹਾਫ ਤੇ ਵੀ ਕਵਾਂ ਤੇ ਇੰਨਾ ਕਿ ਮੈਂ ਕਹਿ ਸਕਦਾ ਵੀ ਅੱਜ ਮੇਰੇ ਖਿਆਲ ਚ ਕੋਈ ਵੀ ਰਾਜਨੀਤਿਕ ਪਾਰਟੀ ਇਸੇ ਰਾਜਨੀਤੀ ਨਹੀਂ ਕਰੂਗੀ ਸਾਰੇ ਨਾਲ ਖੜੇ ਹੈ ਸਰਕਾਰ ਆਪਣਾ ਕੰਮ ਕਰੇ ਰਾਜਨੀਤੀ ਦੀ ਬਾਤ ਚ ਨਹੀਂ ਬਿੜੇ ਬਿੜ ਲਾਂਗੇ ਪਰ ਬੀਜੇਪੀ ਇਸ ਗੱਲ ਵਾਸਤੇ ਬਿਲਕੁਲ ਕਲੀਅਰ ਹੈ ਸਾ ਅਸੀਂ ਪੰਜਾਬ ਦੇ ਨਾਲ ਖੜੇ ਆ ਆਪਣੇ ਤਰਫੋਂ ਵੀ ਮੈਂ ਪ੍ਰਧਾਨ ਮੰਤਰੀ ਜੀ ਨੂੰ ਰਿਕਵੈਸਟ ਕਰੂੰਗਾ ਤਾਂ ਕਿ ਉਹ ਆ ਕੇ ਇਹਦਾ ਸਥਿਤੀ ਦਾ ਜਾਇਜ਼ਾ ਲੈਣ ਕੋਈ ਟੀਮ ਭੇਜਣ ਕਿਸੇ ਨੂੰ ਇੱਥੇ ਭੇਜਣ ਉਹ ਵੀ ਦੇਖਣ ਪਰ ਪਹਿਲਾ ਜਿਹੜਾ ਜ਼ਿੰਮੇਵਾਰੀ ਹੈ ਉਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ ਭਗਵੰਤ ਮਾਨ ਜੀ ਦੀ ਹੈ ਆ ਨਾ ਕਹਿਣ ਵੀ ਮੈਂ ਹੈਲੀਕਾਪਟਰ ਦੇਤਾ ਜੀ ਆਹ ਚੋ ਫੂਡ ਪੈਕੇਟ ਵੰਡਦੇਓ ਸਭ ਹੈਲੀਕਾਪਟਰ ਦਾ 에어ਫੋਰਸ ਦੇ ਤੁਰੇ ਫਿਰਦੇ ਆ ਗੁਰਦਾਸਪੁਰ ਚ ਮੈਂ ਸਵੇਰੇ ਜੀ ਆ ਗਿਆ ਪਠਾਨਕੋਟ ਉਥੋਂ ਉਹਨਾਂ ਨੇ CRPF ਵਾਲੇ ਕੱਢੇ ਆ ਸਕੂਲ ਚੋਂ ਬੱਚੇ ਉਹਨਾਂ ਨੇ ਕੱਢੇ ਆ ਹਰੇਕ ਦੇਖੋ ਕੇਂਦਰ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਸਭ ਮੈਂ ਬਾਰ ਬਾਰ ਕਹਿ ਰਿਹਾ ਸੁਨੀਲ ਦੀ ਲੋੜ ਨਹੀਂ ਪਰ ਕੋਈ ਜਾ ਕੇ ਕੁੰਡੀ ਖੜਕਾਊਗਾ ਤਾਂ ਸੇ ਵੀ ਸਾਨੂੰ ਇਸ ਚੀਜ਼ ਦੀ ਲੋੜ ਹੈ ਦਿੱਲੀ ਤਾਂ ਫੇਰ ਵੀ ਦੂਰ ਹੈ ਮ ਹਰਿਆਣੇ ਤੋਂ ਮੁੱਖ ਮੰਤਰੀ ਨੇ ਕੀ ਕਿਹਾ ਦੱਸੋ ਭਗਵੰਤ ਮਾਨ ਜੀ ਕਿਸ ਗੱਲ ਦੀ ਚੀਜ਼ ਦੀ ਲੋੜ ਦੱਸੋ ਕਹਿੰਦੇ ਜੀ ਪੁੱਛੀ ਦਾ ਥੋੜਾ ਹੁੰਦਾ ਤੁਸੀਂ ਦੱਸੋ ਤਾਂ ਸਹੀ ਵੀ ਤੁਹਾਡੇ ਕੋਲ ਪੈਟਰੋਲ ਮੁਗਿਆ ਦਾ ਪੈਟਰੋਲ ਭੇਜਵਾ ਦਿੰਦੇ ਪੈਸੇ ਚਾਹੀਦੇ ਤੇ ਪੈਸੇ ਭੇਜਵਾ ਦਿੰਨੇ ਆ ਕੋਈ ਉੱਥੇ ਦੀ ਐਨਡੀਆਰਫ ਦੀ ਟੀਮ ਭੇਜੀ ਨਹੀਂ ਉਹ ਭੇਜ ਦੇਣਗੇ ਕੋ ਬੋਲੋ ਤਾਂ ਸਹੀ ਕਹਿੰਦੇ ਮੈਂ ਮੰਗਦਾ ਨਹੀਂ ਭਗਵੰਤ ਮਾਨ ਜੀ ਆ ਜਦੋਂ ਲੀਡਰੀ ਕਰਦੇ ਹੋ ਨਾ ਲੋਕਤੰਤਰ ਦਾ ਬਹੁਤ ਵੱਡੀ ਗੱਲ ਆ ਟਾਈਮ ਪੰਨਣ ਵਾਸਤੇ ਵੋਟ ਮੰਗਣ ਭੇਜਦੇ ਇਹ ਕਰਾਂ ਦੇ ਵਿੱਚ ਵੋਟ ਮੰਗਣ ਦਾ ਜਾਵੜੇ ਹੁਣ ਜਿਨ੍ਹਾਂ ਤੋਂ ਵੋਟਾਂ ਲਈਆਂ ਉਹਨਾਂ ਦੇ ਵਾਸਤੇ ਤੁਹਾਡੇ ਤੋਂ ਆ ਨਹੀਂ ਮੰਗਿਆ ਜਾਂਦਾ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਫਿਰ ਸ਼ਾਮਦਾਮ ਦੰਡ ਵੇਦ ਸਾਰਾ ਕੁਝ ਲਾ ਕੇ ਕਰੋ ਇੰਤਜ਼ਾਮ ਉਹਨਾਂ ਨੂੰ ਪੁੱਛ ਲੋ ਕਿਹੜੇ ਸ਼ਾਮਦਾਮ ਦੰਡ ਵੇਦ ਨਾਲ ਆ ਪਾਣੀ ਬੰਦ ਹੋ ਸਕਦਾ ਹੈ ਉਹਨਾਂ ਦਾ ਪਾਣੀ ਕਢਾਣ ਦਾ ਫਸਲਾਂ ਦਾ ਮੌਜੇ ਦੀ ਤੇ ਗਰੀਬਾਂ ਨੂੰ ਅੱਜ ਜਿਹੜੀ ਇਸ ਕਿਸਮ ਦੀ ਲੋੜ ਹੈ ਉਹਦਾ ਕਰਨ ਪ੍ਰੋਪੋਜ਼ਲ ਬਣਾਉਣ ਇੱਕ ਪੂਰਾ ਪ੍ਰੋਜੈਕਟ ਬਣਾ ਕੇ ਦੇਣ ਕਿਸੇ ਦੇ ਵੀ ਲੋੜ ਹੈ ਸਾਰੇ ਮੇਰੇ ਖਿਆਲ ਪੂਰੀ ਆਲ ਪਾਰਟੀ ਜਾਣ ਨੂੰ ਤਿਆਰ ਹੋ ਜਾਣਗੇ ਪਰ ਇਸ ਗੱਲ ਨੂੰ ਫੌਰੀ ਤੌਰ ਤੇ ਕਰਨ ਤੇ ਲੋਕਾਂ ਨੂੰ ਬਣਦੀ ਮਦਦ ਪਹੁੰਚਾਣ ਤਾਂ ਤਾਂ ਇਸ ਸਾਰੀ ਗੱਲ ਦਾ ਫਾਇਦਾ ਨਹੀਂ ਦਾ ਇੱਕ ਅਰਦਾਸ ਤਾਂ ਸਾਰੇ ਕਰ ਲਾਂਗੇ ਸਾਹਿਬ ਜਿਹੜੇ ਕਈ ਸਾਥੀਆਂ ਨੇ ਇੱਥੇ ਕਿਹਾ ਕਹਿੰਦੇ ਮੰਤਰੀ ਸਾਹਿਬ ਦਾ ਵੀ ਨਾਮ ਲਿਓ ਹੁਣ ਤਾਂ ਕਿਰ ਅਜਿਹਾ ਬਿਨਾ ਮਹਿਕਮੇ ਹੈ ਕਿ ਹੈ ਮਹਿਕਮਾ ਉਹਨਾਂ ਕੋਲ ਤਾਰੀਵਾਲ ਸਾਹਿਬ ਕੱਲ ਉੱਥੇ ਕਹਿ ਤਰੀ ਹੈ ਨਹੀਂ ਅੱਛਾ ਆਈ ਬਲੀਵ ਮੇਰੇ ਕਿ ਬਿਨਾ ਮਹਿਕਮੇ ਆਲੇ ਬਣਾ ਰੱਖੇ ਸਭ ਉਹ ਵੀ ਉਹਨੂੰ ਪਤਾ ਨਹੀਂ ਹੈ ਸਭ ਦੇਖੋ ਸਭ ਪਹਿਲਾਂ ਵੀ ਇੱਕ ਮਹਿਕਮਾ ਸੀਗਾ ਨੈਰਾਈ ਵਾਲੇ ਉਹਨਾਂ ਕੋਲ ਸੀਗਾ ਮਹਿਕਮਾ ਉਸ ਕਿਸਮ ਦਾ ਕੋਈ ਰਹਿ ਗਿਆ ਹੋਵੇ ਇਸ ਕਰਕੇ ਉਹਨਾਂ ਨੇ ਕੱਲ ਕਹਿਆ ਕਿ ਆਈ ਮੈਂ ਅਰਦਾਸ ਕਰੂੰਗਾ ਅਰਦਾਸ ਤਾਂ ਸਾਰਾ ਪੰਜਾਬ ਕਰ ਰਿਹਾ ਸਾਂ ਕਿਉਂਕਿ ਆ ਜਿਹੜੀ ਹੈ ਪ੍ਰਕਿਰਤੀ ਕਾ ਆਪਦਾ ਸਾਰਾ ਕਰ ਰਿਹਾ ਹੈ ਸਰਕਾਰ ਦਾ ਕਰਨ ਵਾਲਾ ਕੰਮ ਹੈ ਸਭ ਮਗੋਂ ਤੁਮਾਂ ਜੀ ਕਿਤੇ ਅਰਦਾਸ ਵਾਲੇ ਪਾਸੇ ਨਾ ਪੈ ਜਾਣ ਕੰਮ ਕਰਕੇ ਦੇਣ ਆਪਣੀ ਜ਼ਿੰਮੇਵਾਰੀ ਨਿਭਾਣ ਇਸ ਕਰਕੇ ਮੈਂ ਅੱਜ ਤੁਹਾਡੇ ਕੋਲ ਆਜਾ ਹਾਂ ਸਰ ਜੈਕਟ ਸਾਹਿਬ ਇਹ ਤੁਸੀਂ ਦੋ ਦਿਨਵਾਰ ਤੁਹਾਡੇ ਮੂੰਹੋਂ ਲੱਭ ਨਿਕਲਿਆ ਕਿ ਅਸੀਂ ਹਿਸਾਬ ਲਵਾਂਗੇ ਤੁਸੀਂ ਅੱਜ ਦੌਰਾ ਕਰਨ ਵਾਸਤੇ ਆਏ ਹੋ ਮਤਲਬ ਜਿਹੜਾ 229 ਕਰੋੜ ਰੁਪਏ ਤੁਸੀਂ ਕਹਿ ਰਹੇ ਹੋ ਇਹਨਾਂ ਨੂੰ ਫੰਡ ਆ ਚੁੱਕਿਆ ਹੈ ਉਹ ਲੱਗਿਆ ਤੁਸੀਂ ਇਹ ਦੇਖਿਆ ਜੀ ਦੇਖੋ ਸਾਹਿਬ ਮੈਂ ਕੋਈ ਆਡਿਟ ਟੀਮ ਨਹੀਂ ਵੀ ਮੈਂ ਅੱਜ ਤਾਂ ਹਾਲਾਤ ਦੇਖ ਕੇ ਆਇਆ ਵੀ ਲੋਕ ਕਿਹੜੇ ਹਾਲਾਤ ਚ ਬੈਠੇ ਆ ਜਿਸ ਦਾ ਕੰਮ ਉਸੀ ਕੋ ਸਾਜੇ ਸਾਹਿਬ ਆਡਿਟ ਕਰਨ ਵਾਲੇ ਵੀ ਸਾਰਾ ਕੰਮ ਹੋ ਜੂਗਾ ਆਡਿਟ ਕਰਨ ਵਾਲੀ ਇਹ ਸੈਂਟਰ ਤੋਂ ਵੀ ਟੀਮ ਆ ਜਾਣਗੀਆਂ ਪਰ ਮੈਂ ਕਿ ਅੱਜ ਅਸੀਂ ਆਡਿਟ ਕਰਨੀ ਹੈ ਅਸਤਾ ਵੀ ਕਿਸੇ ਚੀਜ਼ ਦੀ ਲੋੜ ਹੈ ਕੋਈ ਅਸੀਂ ਜਾ ਕੇ ਕਹਿ ਸਕਦੇ ਹਾਂ ਮਨੂੰ ਭਗਵੰਤ ਮਾਨ ਜੋਰਾਂ ਤੋਂ ਮੰਗਣ ਤੇ ਮਨੂੰ ਕੋਈ ਸ਼ਰਮ ਨਹੀਂ ਸਾਤ ਮੈਂ ਜਦੋਂ ਇਸ ਰਾਜਨੀਤੀ ਚ ਪਿਆ ਖੜਾ ਲੋਕਾਂ ਵਾਸਤੇ ਮੰਗ ਰਿਹਾ ਸਮਾਂ ਤਾਂ ਨਹੀਂ ਕਹਿੰਦਾ ਮੇਰੇ ਘਰੋਂ ਵੋਟ ਭੇਜ ਦਿਓ ਉਹ ਜਿਹੜਾ ਅੱਜਕੱਲ੍ਹ ਕਈ ਲੀਡਰ ਉਸ ਤੇ ਚੜੇ ਫਿਰਦੇ ਹੋ ਜਿਹੜਾ ਆਲਟਰਨੈਟ ਵਹੀਕਲ ਹੈ ਉਹ ਵੀ ਕੇਂਦਰ ਸਰਕਾਰ ਦਾ ਹੀ ਹੈ ਉਹ ਭੇਜ ਦਿਓ ਉਹ ਦੀ ਕੀ ਫੋਟੋ ਖਿਚਾਣ ਦੇ ਸਾਥ ਦੋ ਸਾਲ ਪਹਿਲਾਂ ਵੀ ਘੜਾ ਦੇ ਹਾਲਾਤ ਬੜੇ ਸੀਗੇ ਪਰ ਜਿਹੜੀ ਸਵਾਲ ਇਹੋਂ ਤਾਂ ਕਿ ਅਸੀਂ ਬਾਰਡਰ ਦੀ ਲਾਈਨ ਦੇ ਵਿੱਚ ਅਸੀਂ ਵੀ ਰਹਿੰਦੇ ਹਾਂ ਪਹਿਲਾਂ ਘੜਾ ਦੇ ਰਾਤ ਬੜੀ ਟੀਮ ਮੀਟਿੰਗ ਹੁੰਦੀ ਸੀ ਉਹਦਾ ਪਤਾ ਲੱਗਦਾ ਸੀਗਾ ਉਹਦੀ ਤਿਆਰੀ ਉਹਦਾ ਮਾਦੋ ਫੋਰੋ ਜਾਂ ਜਿੱਥੇ ਵੀ ਆ ਉਹਦੀ ਟ੍ਰਿਲ ਕਰਦੇ ਸੀਗੇ ਕਿ ਕਿਸ਼ਤੀਆਂ ਚੱਲਦੀਆਂ ਕਿ ਨਹੀਂ ਚੱਲਦੀਆਂ ਜਾਂ ਜੇਕਰ ਕਿਤੇ ਉਹ ਚੁੱਕਰੇ ਆ ਜਿੱਥੇ ਪਾਣੀ ਕੰਨਾ ਉਹਨਾਂ ਦੀ ਪੂਰੀ ਤਿਆਰੀ ਹੁੰਦੀ ਸੀ ਬਟ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਇਹ ਨਦਾਰਜ ਰਹੀਆਂ ਨੇ ਚੀਜ਼ਾਂ ਬਿਲਕੁਲ ਸਭ ਮੈਂ ਕਹਿਣਾ ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ ਮੈਂ ਤੁਹਾਨੂੰ ਤਰੀ ਮਾਇਨਿੰਗ ਦੇ ਨਹੀਂ ਸਭ ਮੈਂ ਕਿਹਾ ਵੀ ਮੀਟਿੰਗ ਹੋਈ ਨਹੀਂ ਪਿਛਲੀ ਵਾਰੀ ਵੀ ਮੀਟਿੰਗ ਨਹੀਂ ਹੋਈ ਹੁਣ ਵੀ ਤੁਸੀਂ ਚੀਫ ਸੈਕਟਰੀ ਸਾਹਿਬ ਦੇ ਕੋਲ ਚੇਕ ਦਫਤਰ ਚ ਕਰ ਲੋ ਕਿਹੜੇ ਜਿਹੜੇ ਸੈਕਟਰੀ ਸਾਹਿਬ ਦੇ ਕੋਈ ਮੀਟਿੰਗ ਹੋਈ ਸੀਗੇ ਹੜਨ ਨੂੰ ਲੈ ਕੇ ਸਰਕਾਰ ਦੀ ਕੋਈ ਮੀਟਿੰਗ ਹੋਈ ਹੈ ਕਿ ਨਹੀਂ ਕੋਈ ਮੀਟਿੰਗ ਨਹੀਂ ਹੋਈ ਸਭ ਅਲਗਰਦੀ ਟੋਟਲ ਮਰਕਰ ਸਰਕਾਰ ਨਾਮ ਦੀ ਜਦੋਂ ਮੈਂ ਕਹਿੰਦਾ ਕੋਈ ਚੀਜ਼ ਹੀ ਹੈ ਨਹੀਂ ਪਰ ਇਹ ਸਾਰੀਆਂ ਗੱਲਾਂ ਤਾਂ ਵਿਧਾਨ ਸਭਾ 'ਚ ਜਦੋਂ ਜੁੜਨਗੇ ਕੋਈ ਮੀਟਿੰਗ ਹੋਊਗੀ ਤਾਂ ਹੀ ਗੱਲਾਂ ਦਾ ਸਾਹਮਣੇ ਸਪਸ਼ਟ ਹੋਣਗੀਆਂ ਸਭ ਮੈਂ ਕੋਈ ਇੱਥੇ ਆਡਿਟ ਕਰਨ ਨਹੀਂ ਆ ਮੈਂ ਤਾਂ ਆ ਦੱਸ ਰਿਹਾ 230 ਕਰੋੜ ਰੁਪਇਆ ਆਇਆ ਸੀਗਾ 230 ਕਰੋੜ ਉਹਨਾਂ ਨੇ ਕਹਿਤਾ ਵੇ ਸੀ ਲਾਤਾ ਅੱ ਦੋ ਸਾਲਾਂ ਦੇ ਵਿੱਚ ਇੱਕਦਮ ਜਿਆਦਾ ਆਇਆ ਹੈ। ਦੇਖੋ ਸਾਹਿਬ ਜਦੋਂ ਆ ਕੇ ਨੁਕਸਾਨ ਹੋਇਆ ਤਾਂ ਹੀ ਗੱਲ ਸਾਹਮਣੇ ਆਈ ਹੈ। ਐਸੇ ਮਾਈਨਿੰਗ ਨੂੰ ਲੈ ਕੇ ਅੱਜ ਤੋਂ ਰੌਲਾ ਨਹੀਂ ਪੈ ਰਿਹਾ ਕਿੰਨੀ ਵਾਰੀ ਐ ਪੂਲ ਡਿੱਗਣ ਦਾ ਖਤਰਾ ਹੈ ਜੀ ਉਹਦੇ ਜਿਹੜੇ ਪਾਈਲਸ ਐ ਉਹ ਵੇ ਤੋਂ ਉਤੋਂ ਰੇਤ ਕੱਢ ਲਈ ਕਿਤੇ ਟ੍ਰੇਨ ਨਾ ਡਿੱਗ ਜੇ ਆ ਪੰਜਾਬ ਦੇ ਅੰਦਰ ਕੋੜ ਲੱਗਿਆ ਇੱਕ ਮਾਈਨਿੰਗ ਵਾਲਾ ਸਾਹਿਬ। ਆ ਜਿਹੜਾ ਕਹਿੰਦੇ ਸੀ ਵੀ ਅਸੀਂ ਮਾਈਨਿੰਗ ਚੋਂ ਪਤਾ ਨਹੀਂ ਕਹਿੰਦੇ 40 ਹਜ਼ਾਰ ਕਰੋੜ ਰੁਪਈਆ ਇਕੱਠਾ ਕਰਦੇਾਂਗੇ ਉਹ ਕਿੱਥੇ ਗਿਆ ਇਕੱਠਾ ਤਾਂ ਹੋ ਰਿਹਾ ਹੈ। ਉਹਦਾ ਪੁੱਤ ਨੇ ਉਹ 40000 ਕਰੋੜ ਰੁਪਇਆ ਜੇ ਸੁਸੋਧਿਆ ਸਾਹਿਬ ਇਹਨਾਂ ਕੋਲ ਧਿਆਨ ਹੋਇਆ ਹੀ ਕਹਿੰਦੇ ਸੀ ਆ ਕੇ ਵੀ ਇੱਥੇ 40000 ਕਰੋੜ ਰੁਪਇਆ ਰਿੱਤਾ ਤਾਂ ਕੱਢਿਆ ਗਿਆ ਵਿਕ ਵੀ ਹਜੇ ਮੇਰੇ ਖਿਆਲ ਜਿਹੜਾ ਕਹਿੰਦੇ ਸੀ 5 ਰੁਪਏ ਦੇ ਦੇਂਗੇ ਵਿਕ ਵੀ 25 30 ਰੁਪਏ ਨੂੰ ਮੇਰੇ ਖਿਆਲ ਆਈ ਥਿੰਕ ਕਿੰਨੇ ਰੁਪਏ ਫੋਟੋ ਵਿਕੀ ਜਾਂਦਾ 5 ਰੁਪਏ ਵੀ ਨਹੀਂ ਹੋਇਆ ਫਿਰ ਉਹ ਜਿਹੜਾ 40000 ਕਰੋੜ ਰੁਪਇਆ ਸੀ ਉਹ ਕਿਤੇ ਤਾਂ ਗਿਆ ਹੀ ਹੈ ਨਾ ਸਾਬ ਉਹਦੇ ਨਾਲ ਕੰਪਨਸੇਸ਼ਨ ਦੇ ਦੇਣ ਆ ਤਾਂ ਇਹਨਾਂ ਨੂੰ ਦੱਸਣਾ ਪਊਗਾ ਸਾਬ ਜਿਨ੍ਹਾਂ ਨੇ ਜਿਹੜੇ ਬੜੇ ਇਹਨਾਂ ਨੇ ਨਾਰੇ ਲਾਏ ਸੀਗੇ ਜ਼ੀਰੋ ਕਰਪਸ਼ਨ ਅਸੀਂ ਬਿਲਕੁਲ ਕਟਰ ਇਮਾਨਦਾਰਾਂ ਕਟਰ ਬੇਈਮਾਨੀ ਪਕੜੀ ਗਈ ਹੈ ਸਾਬ ਆ ਜੇ ਕੇਂਦਰ ਸਮੋਕਿੰਗ ਹਨ ਆ ਇੱਕ ਜ਼ਿੰਦਾ ਜਾਗ ਦਾ ਪ੍ਰੂਫ ਹੈ ਆ ਕੋਨੇ ਆਲੇ ਜਾ ਕੇ ਦੇਖ ਲੈਣ ਵੀ ਜਿਹੜਾ ਤੁਸੀਂ ਬੰਨ ਟੁੱਟਿਆ ਕਿਉਂ ਪਿੰਡ ਵਾਲਿਆਂ ਨੂੰ ਪੁੱਛ ਲੈਣ ਮੇਰੀ ਗਵਾਹੀ ਨਾ ਪਾਣ ਉਹਨਾਂ ਦੀ ਗਵਾਹੀ ਪਾ ਲੈਣ ਪਤਾ ਲੱਗ ਜੂਗਾ ਸਾਬ ਥੈਂਕ ਯੂ ਸਾਬ ਜਕਰ ਸਾਬ ਬੀਜੇਪੀ ਦੀ ਟੀਮ ਉਹਦੇ ਦਿਸ਼ਣ ਦੇ ਦੇਖੋ ਮੈਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਜਿੱਥੇ ਕਿਤੇ ਵੀ ਜਾ ਕੇ ਸੋਸ਼ਲ ਵਰਕ ਇੱਕ ਸੋਸ਼ਲ ਵੀ ਆ ਕੋਈ ਇਕੱਲੇ ਇੱਕ ਪੋਲਿਟਿਕਲ ਪਾਰਟੀ ਸਾਡੀ ਐਂਟੀਟੀ ਨਹੀਂ ਸਾਬ ਐਸ ਅ ਸੋਸ਼ਲ ਆਰਗੇਨਾਈਜੇਸ਼ਨ ਜਿੱਥੇ ਕਿਤੇ ਵੀ ਗਰੀਬਾਂ ਦੀ ਕੋਈ ਤਰਪਾਲ ਲੋੜਾ ਤਰਪਾਲ ਦਾ ਪ੍ਰਬੰਧ ਕਰਵਾਈਏ ਰਾਸ਼ਨ ਪਾਣੀ ਦਾ ਪ੍ਰਬੰਧ ਕਰਵਾਈਏ ਕਿਸੇ ਨੂੰ ਕੋਈ ਡਾਕਟਰੀ ਸਹਾਇਤਾ ਹੈ ਉਹ ਡਾਕਟਰੀ ਸਹਾਇਤਾ ਵੀ ਕਿਉਂ ਗੱਲ ਕਹਿਦੇ ਸਾਬ ਪਾਣੀ ਤਾਂ ਹੋ ਸਕਦਾ ਚਾਰ ਦਿਨਾਂ ਬਾਅਦ ਮਹੀ ਬੰਦ ਹੋ ਜੇ ਨਿਕਲ ਜੂਗਾ ਜੀ ਉਹਦੇ ਬਾਅਦ ਜਿਹੜੀ ਬਿਮਾਰੀਆਂ ਪੈਣੀਆਂ ਉਹਦੇ ਬਾਅਦ ਦੇਖੋ ਪ੍ਰਧਾਨ ਮੰਤਰੀ ਇੱਥੇ ਹੈ ਨਹੀਂ ਮਿਲਣਗੇ ਜਦੋਂ ਮਿਲਣਗੇ ਮੇਰੇ ਆਪਣੀ ਤਰਫੋਂ ਮੈਂ ਚਿੱਠੀ ਜ਼ਰੂਰ ਉਹਨਾਂ ਨੂੰ ਲਿਖੂੰਗਾ ਸਾਹਿਬ ਮੈਂ ਕਹਾਂ ਵੀ ਮਨੂੰ ਕਿਸੇ ਦੀ ਸਪਰਸ਼ ਦੀ ਲੋੜ ਨਹੀਂ ਜਿਹੜਾ ਮੇਰਾ ਕਰਨ ਵਾਲਾ ਕੰਮ ਮੈਂ ਕਰ ਦੂੰਗਾ ਬਾਕੀ ਜਿਹੜੇ ਇਲਾਕਿਆਂ ਦੇ ਵਿੱਚ ਹਰੇਕ ਇਲਾਕੇ ਪ੍ਰਭਾਵ ਦੇ ਅੰਦਰ ਜਿੱਥੇ ਕਿਤੇ ਜਾ ਕੇ ਬੀਜੇਪੀ ਦੇ ਸਾਡੇ ਸਾਰੇ ਕਾਰਜਕਰਤਾ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਬਹੁਤ ਬਹੁਤ ਬਿਲਕੁਲ ਸਾਬ ਉਹ ਪੋਏ ਪੋਜੀਸ਼ਨ ਹੈ ਸਾਡੇ ਫਾਜ਼ਿਲਕਾ ਦੀ ਵੀ ਮੈਂ ਕਹਿੰਦਾ ਪੋਏ ਤੋਂ ਲੈ ਕੇ ਫਾਜ਼ਿਲਕਾ ਤੱਕ ਇੱਕੋ ਇੱਕ ਪੋਜੀਸ਼ਨ ਹੈ ਸਾਬ ਬਾਰਡਰ ਦੇ ਉੱਤੇ ਇਹ ਜਾ ਕਹਿਰ ਵਾਪਰਿਆ ਉਹਦਾ ਤੁਸੀਂ ਬਾਰਡਰ ਦਾ ਆ ਸੁਣ ਲਓ ਲੜਾਈ ਹੁੰਦੀ ਹੈ ਤਾਂ ਬਾਰਡਰ ਦੇ ਏਰੀਆ ਸਭ ਤੋਂ ਪ੍ਰਭਾਵਿਤ ਹੁੰਦਾ ਜੇ ਕੋਈ ਡਰੋਨ ਆਂਦਾ ਹੈ ਨਸ਼ਾ ਆਂਦਾ ਤਾਂ ਇੱਥੇ ਆ ਕੇ ਦਿਖਦਾ ਹੈ ਹਾੜਾਂ ਆਂਦਾ ਤਾਂ ਸਾਡੇ ਆ ਕੇ ਦਿਖਦਾ ਸਾਡੇ ਵਾਲਾ ਜਿਹੜਾ ਪੰਜਾਬ ਦਾ ਬਾਰਡਰ ਹੈ ਮੋਸਟ ਸੈਂਸਿਟਿਵ ਹੈ ਐਕਸਟ੍ਰੀਮ ਕਾਈਂਡ ਆਫ ਜਿਹਨੂੰ ਕਹਿੰਦੇ ਨਾ ਹਾਰਡ ਪੋਸਟਿੰਗ ਜਿਹਨੂੰ ਕਹਿੰਦੇ ਐ ਕੋਈ ਮਾਸਟਰ ਜਾ ਕੇ ਲਾਇਰਾ ਜੀ ਨਹੀਂ ਹੁੰਦਾ ਜਾ ਕੇ ਸਕੂਲਾਂ 'ਚ ਮਾਸਟਰ ਕਹਿੰਦੇ ਜੀ ਬਾਰਡਰ ਤੇ ਸਾਡ ਇੱਕ ਕਾਡਰ ਬਣਾਇਆ ਵੀ ਉੱਥੇ ਸੋਡੋ ਲਾਵਾਂਗੇ ਸਭ ਕੁਛ ਤਾਂ ਹੈ ਸਾਡੇ ਬਾਰਡਰ ਦੇ ਵਿੱਚ ਇਹਨਾਂ ਗੱਲਾਂ ਦੀ ਪੈਰਵਾਈ ਕੋਈ ਮੈਂ ਤਾਂ ਅੱਜ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਨੂੰ ਮੌਕਾ ਮਿਲੇ ਨਾ ਮਿਲੇ ਕਿ ਗੱਲ ਕਰਾਂਗੇ ਸਭ ਸਾਡਾ ਜਿਹੜਾ ਦਰਦ ਹੈ ਮੈਂ ਤੁਹਾਨੂੰ ਦੱਸ ਰਿਹਾ ਮੈਂ ਸਮਝਦਾ ਕਿਉਂਕਿ ਅਸੀਂ ਬਾਰਡਰ ਤੇ ਬੈਠੇ ਹਾਂ ਮੈਨੂੰ ਪਤਾ ਤੁਸੀਂ ਬਾਰਡਰ ਤੇ ਬੈਠੇ ਹੋ ਸਮੱਸਿਆ ਜਿਹੜੀ ਇੱਥੇ ਦੀ ਰਾਜਸਥਾਨ ਸੀ ਦੀ ਹੈ ਜੇ ਨਾਲੇ ਦੀ ਹੈ ਜਾਂ ਭੋਏ ਦੀ ਹੈ ਉਹੀ ਸਾਡੇ ਹੋਰ ਫਜ਼ਲ ਕਾ ਦੀ ਐ ਸਭ ਪੂਰੇ ਪੰਜਾਬ ਦੇ ਬਾਰਡਰ ਦਾ ਇੱਕ ਮਸਲਾ ਅੱਡ ਹੈ ਉਹਨੂੰ ਆਰਡਰ ਸਿਰੇ ਤੇ ਟੈਕਲ ਕਰਾਂਗੇ ਅੱਜ ਦੇ ਦਿਨ ਇਸ ਬਾੜ ਨੂੰ ਲੈ ਕੇ ਬਾਰਡਰ ਏਰੀਆ ਵਾਸਤੇ ਕੋਈ ਇੱਕ ਪ੍ਰੋਪੋਜ਼ਲ ਬਣਾਣ ਮੁੱਖ ਮੰਤਰੀ ਜੀ ਕੰਪੀਟੈਂਟ ਆਫੀਸਰਸ ਨੂੰ ਲਾ ਕੇ ਐਵੇਂ ਨਾ ਉਹਨੂੰ ਇੱਕ ਪੋਲੀਟੀਕਲ ਡਾਕੂਮੈਂਟ ਬਣਾ ਕੇ ਦੇਖੋ ਜੀ ਕੇਂਦਰ ਸਾਡੀ ਮਦਦ ਨਹੀਂ ਕਰਦਾ ਸਾਡੇ ਸਿੰਘ ਫਸੇ ਹੋਏ ਐ ਅੱਜ ਸਿੰਘ ਫਸਾਣ ਦੀ ਲੋੜ ਨਹੀਂ ਸਿੰਘ ਅਸੀਂ ਫਸਾ ਲਾਂਗੇ ਸਾਨੂੰ ਸਿੰਘ ਫਸਾਣੇ ਵੀ ਆਂਦੇ ਜਦੋਂ ਟਾਈਮ ਹੋਊਗਾ ਸਿੰਘ ਫਸਾਣ ਦਾ ਰਾਜਨੀਤਿਕ ਉਹ ਵੀ ਫਸਾਵਾਂਗੇ ਇਹ ਕੋਈ ਉਹਨਾਂ ਵਾਂਗੂ ਨਹੀਂ ਵੀ ਪੈਰੀ ਪਹਿ ਜਾਣਗੇ ਜਾ ਕੇ ਉੱਥੇ ਜਿਹੜੇ ਰਾਤ ਨੂੰ 17 ਸਿੱਟਦੇ ਆ ਅਸੀਂ ਸਮਝਦੇ ਹਾਂ ਸਰ ਜਿਹੜੀ ਗੱਲ ਮੈਂ ਉੱਥੇ ਨਾਰਾ ਪੜ੍ਹ ਕੇ ਆਇਆ ਲਿਖਿਆ ਵੀ ਪੰਜਾਬੀਓ ਭੁੱਲ ਨਾ ਜਾਇਓ ਪੰਜਾਬ ਪੰਜਾਬ ਦੀ ਰਵਾਇਤ ਨਾ ਭੁੱਲ ਜਾਈਐ ਸਰ ਛੱਡੋ ਸਰ ਸਰ ਸੌਰੀ ਆ ਗਿਆ ਸਰ ਇੱਕ ਮਿੰਟ ਸਰ ਆ ਗਿਆ ਜਦੋਂ ਤੁਸੀਂ ਇੱਕ ਛੋਟੀ ਜਿਹੀ ਵੀ ਵਾਲੇ ਤਾਂ ਨਾਲੇ ਉਧਰ